ਜਦੋਂ ਇਹਨਾਂ ਦੀ ਪੂਰੀ ਹਨੇਰੀ ਸੀ ਉਦੋਂ ਵੀ ਇਹ ਪੰਦਰਾਂ ਹਜ਼ਾਰ ਤੇ ਜਿੱਤੇ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ।
ਹੂੰ।
ਇਹ ਹਲਕਾ ਇਹ 'ਚ ਕੋਈ ਸ਼ੱਕ ਵਾਲੀ ਨਹੀਂ, ਪੰਥਕ ਰਿਹਾ ਹੈ।
ਹੂੰ।
ਇਸ ਹਲਕੇ ਤੇ ਹੁਣ ਤੱਕ ਚੌਦਾਂ ਵਾਰੀ ਚੋਣ ਹੋ ਚੁੱਕੀ ਹੈ, ਚੌਦਾਂ ਵਾਰੀ,
ਹੂੰ।
ਜਿਹਦੇ ਵਿੱਚੋਂ ਅੱਠ ਵਾਰੀ ਇਸ ਹਲਕੇ ਤੋਂ ਅਕਾਲੀ ਦਲ ਜਿੱਤਿਆ ਵਾ, ਤਿੰਨ ਵਾਰੀ ਕਾਂਗਰਸ ਜਿੱਤੀ ਆ, ਦੋ ਵਾਰੀ ਇੱਕ ਮਨਜਿੰਦਰ ਸਿੰਘ ਬਹਿਲਾ ਜਿੱਤਿਆ ਸੀ ਆਜ਼ਾਦ ਤੇ ਇੱਕ ਹਰਮੀਤ ਸਿੰਘ ਸੰਧੂ ਦੋ ਹਜ਼ਾਰ ਬਾਰਾਂ ਜਿੱਤਿਆ ਸੀ। ਦੋ ਵਾਰੀ ਆਜ਼ਾਦ ਜਿੱਤੇ ਤੇ ਇੱਕ ਵਾਰੀ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਜਿੱਤੀ ਹੈ ਤੇ ਇਸ ਕਰਕੇ ਅੱਠ ਵਾਰੀ ਬਕਾਇਦਾ ਤੌਰ ਤੇ ਕਾਂਗਰਸ ਜਿੱਤੀ, ਸੌਰੀ ਅਕਾਲੀ ਜਿੱਤੇ ਅੱਠ ਵਾਰੀ। ਹਲਕਾ ਇਹ ਪੰਥਕ ਸੀ, ਲੇਕਿਨ ਇਹਨੇ ਇੱਕ ਪੰਜ ਛਾਪ ਇਹ ਛੱਡੀ ਆ ਅਕਾਲੀਆਂ ਦੀ, ਇੱਕ ਸਬਕ ਸਿਖਾਤਾ ਵੀ ਆਪਣੀ ਗਿਰੇਬਾਨ ਚ ਝਾਤੀ ਮਾਰੋ, ਜੇ ਤੁਸੀਂ ਵਾਕਿਆ ਹੀ ਆਪਣੀ ਸਰਕਾਰ ਬਣਾਉਣੀ ਚਾਹੁੰਦੇ ਹੋ ਤੁਹਾਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਊ, ਨਹੀਂ ਤੇ ਤੁਹਾਡਾ ਇਹੀ ਅਸਰ ਹੋਊਗਾ ਤੁਸੀਂ ਹਰ ਸੀਟ ਹਾਰੋਗੇ ਇਸੇ ਤਰ੍ਹਾਂ ਹੀ। ਸ਼ਾਹ ਮੁਹੰਮਦ ਦਾ ਇੱਕ ਸਰਦਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ। ਉਹੀ ਗੱਲ ਹੋਣੀ ਵੀ ਹੈ। ਜੇ ਸੁਖਬੀਰ ਸਿੰਘ ਬਾਦਲ ਦੂਸਰੇ ਨੰਬਰ ਤੇ ਰਹਿ ਗਏ ਨੇ ਤੀਹ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਤੇ ਬਤਾਲੀ ਹਜ਼ਾਰ ਦੀਆਂ ਵੋਟਾਂ ਲੈ ਕੇ ਆਮ ਆਦਮੀ ਪਾਰਟੀ ਜਿੱਤ ਗਈ ਆ, ਤੇ ਵੀਹ ਹਜ਼ਾਰ ਵੋਟ ਜਿਹੜਾ ਵਾਰਿਸ ਪੰਜਾਬ ਦਾ ਵਾਰਿਸ ਪੰਜਾਬ ਦੀ ਪੰਥਕ ਉਮੀਦਵਾਰ ਲੈ ਗਿਆ, ਜਿਹੜਾ ਬਿਲਕੁਲ ਨਵਾਂ ਮੁੰਡਾ ਸੀ, ਨਵਾਂ ਮੁੰਡਾ। ਜਿਹੜੇ ਅਮਨ ਅਰੋੜੇ ਵਾਲੇ ਗੱਲ ਕਹਿੰਦੇ ਆ ਨਾ ਵੀ ਲੋਕਾਂ ਨੇ ਖਾਲਿਸਤਾਨ ਦੇ ਖਿਲਾਫ ਇੱਥੇ ਦਿੱਤਾ ਫਤਵਾ ਸਾਨੂੰ ਦਿੱਤਾ ਜੀ, ਅਸੀਂ ਖਾਲਿਸਤਾਨੀ ਨਹੀਂ, ਅਸੀਂ ਨੈਸ਼ਨਲਿਸਟ ਫਲਾਣ ਕਈ ਗੱਲਾਂ ਕਰਦੇ। ਤੇ ਅਰੋੜਾ ਸਾਹਿਬ ਦੋ ਹਜ਼ਾਰ ਸਤਾਈ ਬਹੁਤੀ ਦੂਰ ਨਹੀਂ, ਆਪਣੀ ਕਨਸਟੀਟਿਊਸ਼ਨ ਵੇਖ ਲਓ ਤੁਸੀਂ ਕੀ ਬਣਦਾ ਡਰ ਹਸ਼ਰ ਤੁਹਾਡਾ ਕੀ ਹੁੰਦਾ। ਤੁਸੀਂ ਪੈਂਤੀ ਪੈਂਤੀ ਲੱਖ ਰੁਪਈਆ ਬਕਾਇਦਾ ਤੌਰ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਦਿੱਤਾ, ਇੱਥੇ ਹੋਰ ਸਹੂਲਤਾਂ ਦਿੱਤੀਆਂ, ਵਾਅਦੇ ਕੀਤੇ, ਲਓ ਜੀ ਅਸੀਂ ਇਸ ਬਜਟ ਦੇ ਵਿੱਚ ਔਰਤਾਂ ਨੂੰ ਜਿਹੜਾ ਉਹ ਗਿਆਰਾਂ ਸੌ ਰੁਪਈਆ ਮਹੀਨਾ ਦੇ ਦੇਣਾ। ਤੇ ਫਿਰ ਲੋਕਾਂ ਲੋਕ ਵੀ ਸਾਡੇ ਸਵਾਰਥੀ ਹੋ ਗਏ ਨੇ, ਵਿਚਾਰਧਾਰਾ ਦੇ ਬੰਦੇ ਨਹੀਂ ਗੇ, ਕੰਮਾਂ ਨਾਲ ਬੰਦੇ ਆ ਜੀ। ਤੇ ਚਲੋ ਠੀਕ ਹੈ ਸਰਕਾਰ ਆ ਜੀ, ਸਾਡੇ ਕੰਮ ਕੁਮ ਹੋ ਜਾਣਗੇ ਇਹਨਾਂ ਕੋਲ। ਇਸ ਕਰਕੇ ਵੋਟਾਂ ਮਿਲੀਆਂ ਨੇ। ਇੱਥੇ ਸਾਰੀ ਮਸ਼ੀਨਰੀ ਝੋਕਤੀ, ਸਿਸੋਦੀਆ ਇੱਥੇ ਆ ਗਿਆ, ਕੇਜਰੀਵਾਲ ਇੱਥੇ ਆ ਗਿਆ, ਭਗਵੰਤ ਮਾਨ ਨੇ ਡੇਰੇ ਲਾ ਛੱਡੇ, ਇੱਥੇ ਪੂਰੀ ਮਿਨਿਸਟਰੀ ਝੋਕਤੀ, ਮਿਨਿਸਟਰਾਂ ਨੂੰ ਪਿੰਡ ਦੇ ਦਿੱਤੇ ਵੀ ਇਸ ਪਿੰਡ ਤੂੰ ਜਾਣਾ, ਇਸ ਪਿੰਡ ਤੂੰ ਜਾਣਾ ਹੀ, ਉਹਨਾਂ ਨੂੰ ਕਿ ਤੁਸੀਂ ਰਹਿਣਾ ਹੀ ਇੱਥੇ।
ਇਸ ਕਰਕੇ ਤੁਸੀਂ ਪੂਰੀ ਸ਼ਕਤੀ ਝੋਕੀ ਆ, ਸਰਕਾਰੀ ਮਸ਼ੀਨਰੀ ਝੋਕੀ ਆ। ਕੁੰਵਰ ਵਿਜੇ ਪ੍ਰਤਾਪ ਹੋਰੀਂ ਆਪਣੀ ਇੱਕ ਬਾਈਟ 'ਚ ਗੱਲ ਕਹਿੰਦੇ ਵੀ ਮੈਨੂੰ ਉਸ ਦਿਨ ਬੜਾ ਅਫਸੋਸ ਹੋਇਆ ਜਿਸ ਦਿਨ ਮੈਨੂੰ ਜਾਣਕਾਰੀ ਮਿਲੀ ਵੀ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦਾ ਹੋਣ ਵਾਲਾ ਉਮੀਦਵਾਰ ਜਿਹੜਾ ਵਾ ਉਹਨੇ ਬੰਦ ਕਮਰਾ ਐਸਐਸਪੀ ਤੇ ਡੀਸੀ ਨਾਲ ਮੀਟਿੰਗ ਕੀਤੀ ਹੈ। ਡੀਸੀ ਤੇ ਬਚ ਗਿਆ, ਐਸਐਸਪੀ ਵਿਚਾਰੀ ਭੋਲੀ ਰਗੜੀ ਗਈ, ਉਹਨੂੰ ਅਗਲਿਆਂ ਨੇ ਸਸਪੈਂਡ ਕਰ ਦਿੱਤਾ। ਇਸ ਕਰਕੇ ਤੁਸੀਂ ਕਿਹੜੇ ਹੱਥਕੰਡੇ ਨਹੀਂ ਅਪਣਾਏ ਦੱਸੋ? ਤੁਸੀਂ ਹਰ ਪ੍ਰਕਾਰ ਦੇ ਹੱਥਕੰਡੇ ਤੁਸੀਂ ਅਪਣਾਏ, ਪੈਸਾ ਵੀ ਵਰਤਿਆ, ਸ਼ਰਾਬ ਵੀ ਵਰਤੀ, ਨਸ਼ੇ ਵੀ ਵਰਤੇ। ਲੇਕਿਨ ਜੇ ਮੈਂ ਇਹ ਗੱਲ ਕਹਿ ਦਿਆਂ, ਤਰਨਤਾਰਨ ਦੇ ਲੋਕਾਂ ਨੇ ਫਿਰ ਨਸ਼ੇ ਦੇ ਵਪਾਰੀਆਂ ਤੇ ਇੱਕ ਵਾਰੀ ਫਿਰ ਮੋਹਰ ਲਾ ਦਿੱਤੀ ਹੈ ਤੇ ਇਹ ਕੋਈ ਅਤਕਥਨੀ ਨਹੀਂ ਹੋਊਗੀ। ਤੇ ਤਰਨਤਾਰਨ ਦੇ ਲੋਕਾਂ ਨੂੰ ਇੱਥੇ ਆਖਰ ਪਛਤਾਉਣਾ ਪਊਗਾ, ਅਸੀਂ ਆਪਣਾ ਗਲਤ ਫੈਸਲਾ ਲੈ ਲਿਆ ਸੀ। ਬਾਦਲ ਦਲ ਵਾਲਿਆਂ ਵੀ ਪੈਸੇ ਖਰਚ ਕੀਤੇ, ਹਰ ਪ੍ਰਕਾਰ ਦੇ ਹੱਥਕੰਡੇ ਬਣਾਏ। ਵਾਰਸ ਪੰਜਾਬ ਦੇ ਉਮੀਦਵਾਰ ਉਹਦੇ ਨਾ ਪੈਸੇ ਦਿੱਤੇ, ਨਾ ਉਹਦੇ ਕੋਲ ਹੈਗੇ ਸੀ, ਤੇ ਨਾ ਉਹਨੇ ਸ਼ਰਾਬ ਪੀਈ, ਨਾ ਪੈਸੇ ਦਿੱਤੇ, ਤੇ ਕੁਛ ਨਹੀਂ ਕੀਤਾ। ਉਹਨੂੰ ਜੋ ਵੋਟ ਮਿਲੀ, ਨਰੋਲ ਲੋਕਾਂ ਦੀ ਵੋਟ ਮਿਲੀ, ਨਰੋਲ ਵੋਟਾਂ। ਸਾਡਾ ਇੱਕ ਪੱਤਰਕਾਰ ਕਹਿੰਦਾ ਸੀਗਾ, ਮਨਦੀਪ ਜਾਂ ਤੇ ਪਹਿਲੇ ਸਥਾਨ ਤੇ ਆਊ ਜਾਂ ਪੰਜਵੇਂ ਸਥਾਨ ਤੇ ਆਊਗਾ ਜੀ, ਜ਼ਬਾਨ ਜ਼ਬਤ ਹੋਊਗੀ। ਉਹ ਤੀਜੇ ਸਥਾਨ ਤੇ ਆ, ਜਿਹਨੇ ਆਪਣੀ ਜ਼ਬਾਨਤ ਵੀ ਬਚਾਈ, ਆਪਣੀ ਜ਼ਬਾਨਤ ਵੀ ਬਚੀ, ਤੀਜੇ ਸਥਾਨ ਤੇ ਵੀ ਆਇਆ। ਜਿੰਨੀ ਕੁ ਮਿਹਨਤ ਕੀਤੀ ਉਨੀ ਕੁ ਲੋਕਾਂ ਨੇ ਵੋਟਾਂ ਪਾਤੀਆਂ। ਪਰ ਅਫਸੋਸ ਇਸ ਗੱਲ ਦਾ, ਜਿਹੜੇ ਲੋਕਾਂ ਜਿਹੜੇ ਪੀੜਤ ਸੀ ਨਾ, ਪੀੜਤ ਸੂਬੇ ਸਰਹੱਦ ਤੋਂ ਪੀੜਤ ਸੀਗੇ, ਤਤਕਾਲੀ ਕਾਂਗਰਸ ਸਰਕਾਰ ਤੋਂ ਪੀੜਤ ਸੀਗੇ, ਉਹਨਾਂ ਵੀ ਵੋਟਾਂ ਜਿਹੜੀਆਂ ਵਾ ਉਹ ਨਹੀਂ ਪਾਈਆਂ ਨੇ। ਉਹਨਾਂ ਦੇ ਵਿੱਚੋਂ ਕਈਆਂ ਨੇ ਬਾਦਲਾਂ ਨੂੰ ਵੋਟਾਂ ਪਾਈਆਂ ਨੇ। ਜੇ ਲੋੜ ਪਊ ਤੁਸੀਂ ਨਾਂ ਵੀ ਦੇ ਦਿਆਂਗੇ ਉਹਨਾਂ ਦੇ। ਇਹ ਤਾਂ ਸਾਡੀ ਮਾਨਸਿਕਤਾ ਵਾ। ਲੇਕਿਨ ਮੈਂ ਇਸ ਗੱਲ ਤੋਂ ਵੀ ਇਨਕਾਰ ਨਹੀਂ ਕਰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਮਿਹਨਤ ਕੀਤੀ ਹੈ। ਉਹਦਾ ਇੱਕੋ ਹੀ ਸੀਗਾ ਵੀ ਮੈਂ ਦੂਸਰੇ ਸਥਾਨ ਤੇ ਆ ਜਾ ਜਾਂ ਚੋਣ ਜਿੱਤ ਜਾ। ਪਹਿਲੇ ਦੋ ਰਾਊਂਡ ਜਦੋਂ ਚੱਲੇ ਸੀਗੇ ਤੇ ਬੀਬੀ ਸੁਖਵਿੰਦਰ ਕੌਰ ਦੇ ਚਿਹਰੇ ਤੇ ਪੂਰੀ ਰੌਣਕ ਆ ਗਈ ਸੀਗੀ। ਸੱਤਵੇਂ ਰਾਊਂਡ ਦੇ ਉੱਤੇ ਜਦੋਂ ਚਾਰ ਹਜ਼ਾਰ ਦੀ ਲੀਡ ਹੋ ਗਈ ਤੇ ਫਿਰ ਛੱਡ ਕੇ ਘਰ ਚਲੀ ਗਈ ਸੀ ਵੀ ਨਹੀਂ ਹੁਣ ਗੱਲ ਨਹੀਂ ਬਣਨੀ ਆਪਣੀ।
ਸੋਲਾਂ ਟੋਟਲ ਰਾਊਂਡ ਸੀਗੇ। ਤੇ ਪਰ ਮੈਂ ਇਹ ਵੀ ਗੱਲ ਕਰਦੇ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪਿੱਠ ਆਪਣੀ ਥਾਪਣੀ ਨਹੀਂ ਪਊਗੀ। ਜੇ ਆਪਣੀ ਪਿੱਠ ਥਾਪੜ ਕੇ ਆਪੇ ਸ਼ਾਬਾਸ਼ ਲੈ ਲੈਣਗੇ ਨਾ, ਤੇ ਆਪਣਾ ਨੁਕਸਾਨ ਆਪ ਕਰਨਗੇ। ਉਹਨਾਂ ਨੂੰ ਚਾਹੀਦਾ ਇੱਕ ਤੇ ਪੰਥਕ ਏਕਤਾ ਦੀ ਗੱਲ ਕਰਨ ਜੇ ਸਰਕਾਰ ਬਣਾਉਣੀ ਆ, ਇੱਕ ਆਪਣੀ ਇਸੇ ਤਰ੍ਹਾਂ ਮਿਹਨਤ ਜਾਰੀ ਰੱਖਣ। ਬੀਬੀ ਸੁਖਵਿੰਦਰ ਕੌਰ ਦਾ ਆਪਣਾ ਇੱਕ ਵੋਟ ਬੈਂਕ ਸੀ, ਜਦੋਂ ਉਹਨੇ ਐਜ ਏ ਆਜ਼ਾਦ ਗਰੁੱਪ 'ਚ ਕੰਮ ਕੀਤਾ, ਪ੍ਰਿੰਸੀਪਲ ਦੀ ਉਹਨਾਂ ਏਰੀਆ ਦੇ ਵਿੱਚ, ਫਿਰ ਉਹਦੇ ਜਵਾਈ ਦਾ ਦਬਕਾ, ਉਹ ਡਰਾਉਂਦਾ ਵੀ ਧਮਕਾਉਂਦਾ ਵੀ ਸੀਗਾ ਤੇ ਲਾਲਚ ਵੀ ਦਿੰਦਾ ਸੀਗਾ। ਸਾਡੇ ਕੋਲ ਤੇ ਇਹ ਵੀ ਇਨਫੋਰਮੇਸ਼ਨ ਵੀ ਟਿਕਟ ਦੇ ਵਿੱਚ ਲੈਣ ਦੇ ਟਿਕਟ ਲੈਣ ਦੇ ਵਿੱਚ ਲੈਣ ਦੇ ਵਿੱਚ ਬੜਾ ਲੈਣ ਦੇਣ ਹੋਇਆ। ਇਸ ਕਰਕੇ ਵੀ ਸੁਖਬੀਰ ਇਹ ਜਿਹੜੀ ਚੋਣ ਚੋਣ ਜਿੱਤੀ ਹੈ, ਜਿੰਨੀ ਕੁ ਵੋਟ ਖੜੀ ਹੈ ਨਾ, ਉਹ ਅਕਾਲੀ ਦਲ ਦੀ ਬਹੁਤੀ ਪ੍ਰਾਪਤੀ ਨਹੀਂ ਗੀ, ਉਹ ਬੀਬੀ ਦੀ ਆਪਣੀ ਵੋਟ ਬੈਂਕ ਵੀ ਹੈਗਾ ਸੀ। ਜੇ ਅਕਾਲੀ ਦਲ ਦਾ ਆਪਣਾ ਕੋਈ ਉਮੀਦਵਾਰ ਹੋਰ ਖੜਾ ਹੁੰਦਾ ਤਾਂ ਸ਼ਾਇਦ ਇੰਨੀਆਂ ਵੋਟਾਂ ਨਾਲ ਖੜਦਾ, ਅੱਧੀਆਂ ਵੋਟਾਂ ਨਾਲ ਖੜਦਾ। ਉਹ ਬੀਬੀ ਦਾ ਆਪਣਾ ਜਿਹੜਾ ਵੋਟ ਬੈਂਕ ਸੀ ਉਹਨੇ ਉਹਨੂੰ ਇੱਥੇ ਤੱਕ ਲੈ ਕੇ ਗਈ ਹੈ ਤੀਹ ਹਜ਼ਾਰ ਵੋਟਾਂ ਦੇ ਉੱਤੇ। ਇਸ ਕਰਕੇ ਸੁਖਵਿੰਦਰ ਜੀ, ਇਸ ਹਲਕੇ ਤੋਂ ਜੇ ਇਹ ਗੱਲ ਕਹਿ ਲੈਣ ਵੀ ਅਕਾਲੀ ਵੀ ਅਸੀਂ ਬੜੀ ਵੱਡੀ ਮਾਰਕਾ ਮਾਰ ਲਿਆ ਜਾਂ ਆਮ ਆਦਮੀ ਪਾਰਟੀ ਕਹਿੰਦੇ, ਆਮ ਆਦਮੀ ਪਾਰਟੀ ਤੇ ਵੇਖੋ ਹਾਕਮ ਦਾ ਪਤਾ ਹੀ ਹੁੰਦਾ ਵੀ ਹਰ ਪ੍ਰਕਾਰ ਦੀ ਮਸ਼ੀਨਰੀ ਵਰਤ ਕੇ ਉਹਨਾਂ ਚੋਣ ਜਿੱਤਣੀ ਹੈ, ਉਹ ਚੋਣ ਲਗਭਗ ਜਿੱਤੀ ਜਾਂਦੇ। ਸਾਡੇ ਉਹ ਕਿਰਦਾਰ ਨਹੀਂ ਲੋਕਾਂ ਦੇ ਹੈਗੇ ਹੁਣ ਵੀ ਜਿਹੜੇ ਕਹਿ ਦਿੰਦੇ ਸੀ ਨਹੀਂ ਜੀ ਮੈਂ ਫਲਾਣੇ ਨੂੰ ਹਾਂ ਕਰਤੀ, ਮੈਂ ਉਹ ਤਾਂ ਉਹਨੂੰ ਤੁਹਾਨੂੰ ਵੋਟ ਨਹੀਂ ਪਾ ਸਕਦਾ। ਹੁਣ ਸਭ ਨੂੰ ਹਾਂ ਕਰੀ ਜਾਂਦੇ ਆ, ਹਾਂ ਤੈਨੂੰ ਪਾ ਦਿਆਂਗੇ, ਤੈਨੂੰ ਪਾ ਦਿਆਂਗੇ, ਕੋਈ ਗੱਲ ਨਹੀਂ। ਹੁਣ ਇੱਦਾਂ ਦੀ ਪਾਲਿਸੀ ਹੈਗੀ, ਡਿਪਲੋਮੈਟਿਕ ਡਿਪਲੋਮੇਸੀ ਹੈਗੀ। ਇਸ ਕਰਕੇ ਆਮ ਆਦਮੀ ਪਾਰਟੀ ਨੇ ਚੋਣ ਜਿੱਤ ਲਈ ਆ। ਜਿਹੜਾ ਇਹਨਾਂ ਦਾ ਕੋਮਲਪ੍ਰੀਤ ਸਿੰਘ ਸੀਗਾ, ਜਿਹਨੇ ਆਜ਼ਾਦ ਫਾਰਮ ਭਰੇ ਸੀਗੇ, ਜੇ ਉਹ ਆਜ਼ਾਦ ਰਹਿੰਦਾ ਤੇ ਮੇਰੇ ਖਿਆਲ ਜਿੰਨੀ ਕੁ ਵੋਟ ਇਹਨਾਂ ਦਾ ਬੀਜੇਪੀ ਜਾਣ ਨਾਲ ਲੈ ਗਿਆ, ਇੰਨੀ ਕੁ ਵੋਟ ਇਕੱਲੇ ਲੈ ਜਾਣੀ ਸੀ,
ਜੀ। ਹੂੰ।
ਇੰਨੀ ਕੁ ਵੋਟ ਇਕੱਲਾ ਖੜ ਸਕਦਾ ਸੀ। ਬੀਜੇਪੀ ਜਾਣ ਨਾਲ ਉਹ ਵੋਟ ਜਿਹੜੀ ਉਹ ਵਾਪਸ ਉੱਥੇ ਚਲੀ ਗਈ ਜਿੱਥੇ ਜਾਣੀ ਸੀ ਆਮ ਆਦਮੀ ਪਾਰਟੀ 'ਚ, ਉਹਨੂੰ ਵੀ ਵੋਟ ਕੀ ਮਿਲੀ ਨਹੀਂ। ਹਾਕਮ ਤੇਰ ਵੀ ਆਪਣੀ ਪਿੱਠ ਦਾ ਥਾਪੜੇ ਤੇ ਅਕਾਲੀ ਵੀ ਦਾ ਥਾਪਣ। ਪਰ ਮੈਂ ਸਭ ਤੋਂ ਮੈਂ ਇਹਦੇ ਤੇ ਕਹੂੰਗਾ ਵੀ ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣੀ ਪੂਰੀ ਭੂਮਿਕਾ ਇਸ ਮੁਹਿੰਮ 'ਚ ਨਹੀਂ ਨਿਭਾਈ।
ਹੂੰ।
ਇਸ ਇਲੈਕਸ਼ਨ 'ਚ ਉਹਨਾਂ ਆਪਣੀ ਭੂਮਿਕਾ ਨਹੀਂ ਨਿਭਾਈ, ਉਹਨਾਂ ਸਿਰਫ ਸਪੋਰਟ ਦੇ ਦਿੱਤੀ ਹੈ, ਵੋਟ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ।
ਹੂੰ।
ਇਹ ਚੀਜ਼ ਬਲੰਡਰ ਗਲਤੀ ਸੀਗੀ। ਦੂਸਰੇ ਪਾਸੇ ਵਾਰਸ ਪੰਜਾਬ ਜਥੇਬੰਦੀ ਜਿੰਨੀ ਕੁ ਆਪਣੀ ਸਮਰੱਥਾ ਸੀਗੀ, ਉਹ ਉਹਨਾਂ ਆਪਣੀ ਸਮਰੱਥਾ ਮੁਤਾਬਕ ਜ਼ੋਰ ਵੀ ਲਾਇਆ ਤੇ ਵੋਟ ਵੀ ਪਵਾਏ, ਤੇ ਮੈਂ ਇਹ ਸੋਚਦਾ ਵੀ ਉਹਨਾਂ ਦੀ ਜਿੱਤ ਵੀਹ ਹਜ਼ਾਰ ਵੋਟ ਲੈ ਕੇ ਉਹਨਾਂ ਦੇ ਉਮੀਦਵਾਰ ਦੀ ਜਿੱਤ ਆਏ, ਹਾਰ ਨਹੀਂ ਹੈਗੀ। ਤੇ ਜਿਹੜੀ ਗੱਲ ਹੁਣ ਇਹ ਕਰ ਰਹੇ ਨੇ ਕਾਂਗਰਸੀ, ਉਹ ਵੀ ਗੱਲ ਕਰ ਲੈਂਦੇ ਆਪਾਂ। ਕਾਂਗਰਸ ਦਾ ਜਿੰਨਾ ਕੁ ਵੋਟ ਬੈਂਕ ਹੈਗਾ ਸੀ ਓਨਾ ਕੁ ਮਿਲ ਗਿਆ ਉਹਨੂੰ। ਇਹ ਉਹਦੇ ਸਮਰਥਕ ਤੇ ਵਰਕਰਾਂ ਦੀ ਵੋਟ ਆ, ਇੱਕ ਕੇਡਰ ਵੋਟ ਆ, ਕੇਡਰ ਵੋਟ ਮਿਲਣੀ ਮਿਲਣੀ ਹੈ। ਮੈਂ ਪਹਿਲਾਂ ਵੀ ਕਿਹਾ, ਸੁਖਬੀਰ ਸਿੰਘ ਬਾਦਲ ਵੀ ਕੱਲ ਮੈਂ ਕਿਹਾ ਸੀਗਾ, ਜੇ ਅਕਾਲੀਆਂ ਚੋਂ ਕੇਡਰ ਕਿਸੇ ਕੋਲ ਹੈਗਾ ਤਾਂ ਸੁਖਬੀਰ ਸਿੰਘ ਬਾਦਲ ਕੋਲ ਹੈਗਾ। ਭਾਵੇਂ ਉਹ ਪ੍ਰਧਾਨ ਜਾਲੀ ਬਣਿਆ ਜਾਂ ਅਸਲੀ ਬਣਿਆ ਜਾਂ ਜਾਲੀ ਵੋਟਾਂ ਪਵਾ ਕੇ ਬਣਿਆ, ਜੋ ਵੀ ਉਹਨੇ ਕੀਤਾ ਉਹ ਬਾਅਦ ਦੀ ਗੱਲ, ਉਹਦੇ ਕੋਲ ਕੇਡਰ ਵੋਟ ਬੈਂਕ ਹੈਗਾ ਅਜੇ ਵੀ। ਉਹਦੇ ਬਾਪੂ ਦੇ ਕਰਕੇ ਲੋਕ ਉਹਨੂੰ ਪਸੰਦ ਕਰਦੇ, ਥੋੜਾ ਬੜਾ ਕੋਈ ਨਹੀਂ। ਲੇਕਿਨ ਦੂਸਰੇ ਪਾਸੇ ਜਿਹੜੀ ਮੈਂ ਬੀਬੀ ਸੁਖਵਿੰਦਰ ਸਿੰਘ ਦੀ ਗੱਲ ਕੀਤੀ ਵੀ ਉਹਦਾ ਆਪਣਾ ਆਧਾਰ ਸੀ, ਆਪਣਾ ਗਰੁੱਪ ਸੀ, ਉਹ ਅਕਾਲੀ ਦਲ ਦੀ ਵਰਕਰ ਤੇ ਹੈ ਹੀ ਨਹੀਂ ਸੀਗੀ, ਨਾ ਵਰਕਰ ਸੀ, ਨਾ ਸਮਰਥਕ ਸੀ, ਨਾ ਕੋਈ ਅਕਾਲੀ ਦਲ ਲੀਡਰ ਸੀ, ਨਾ ਆਗੂ ਸੀ, ਕੁਝ ਵੀ ਨਹੀਂ ਸੀਗੀ। ਉਹ ਤੇ ਬਾਹਰੋਂ ਉਮੀਦਵਾਰ ਫੜ ਕੇ ਲਿਆ ਕੇ ਖੜਾ ਕਰਤਾ, ਚਲੋ ਜਿਹਨੂੰ ਖੜਾ ਕਰ ਦਿੰਦੇ ਆਪਾਂ। ਕਾਂਗਰਸ ਦੀ ਜੇ ਗੱਲ ਕਰ ਲਈਏ, ਕਾਂਗਰਸ ਦਾ ਬੇੜਾ ਜਿਹੜਾ ਬਿਠਾਇਆ ਵਾ ਉਹ ਰਾਜਾ ਵੜਿੰਗ ਨੇ ਬਿਠਾਇਆ, ਜਿਹਦੀ ਹੁਣ ਇਸ ਵੇਲੇ ਕੁਰਸੀ ਖਤਰੇ 'ਚ ਆ। ਚਾਰ ਗੱਲਾਂ ਤੁਸੀਂ ਕੀਤੀਆਂ। ਪਹਿਲਾਂ ਤੁਸੀਂ ਖਾਲਿਸਤਾਨ ਦੀ ਤੇ ਜਾ ਕੇ ਉੱਥੋਂ ਦੀ ਗੱਲ ਕਰਨ ਰਹੇ ਹੋ, ਹਿੰਦੁਸਤਾਨ ਦੀ। ਉਹ ਭਾਈ ਉੱਥੇ ਡਿਵੈਲਪਮੈਂਟ ਦੀ ਗੱਲ, ਲੋਕਾਂ ਦੇ ਪੀੜਤ ਲੋਕਾਂ ਦਾ ਹਮਦਰਦੀ ਦਾ ਪ੍ਰਗਟਾਵਾ ਕਰੋ ਵੀ ਤੁਹਾਡੇ ਤੇ ਜ਼ਿਆਦਤੀ ਹੋਈਆਂ, ਸਾਡੀ ਸਰਕਾਰ ਨੂੰ ਜਾਂਚ ਕਰਾਵਾਂਗੇ ਅਸੀਂ। ਦੂਸਰੀ ਚੀਜ਼, ਸਰਦਾਰ ਬੂਟਾ ਸਿੰਘ ਤੇ ਰਾਜਾ ਵੜਿੰਗ ਜਿਹੜੀ ਟਿੱਪਣੀ ਕੀਤੀ ਆ, ਉਹ ਗਲੇ ਦੀ ਹੱਡੀ ਬਣ ਗਈ, ਅੱਜ ਵੀ ਬਣੀ ਪਈ ਆ। ਔਰ ਰਾਜਾ ਵੜਿੰਗ ਨੂੰ ਮੁਕਤਸਰ ਦੇ ਵਿੱਚ ਇਲੈਕਸ਼ਨ ਲੜਨੀ ਨਾ ਉਹਨੇ, ਉੱਥੇ ਵੀ ਲੋਕ ਲੋਹੇ ਦੇ ਚਣੇ ਚਬਾਉਣਗੇ। ਫਿਰ ਤੀਸਰੀ ਚੀਜ਼, ਬੁਰਜ ਪਿੰਡ ਜਾ ਕੇ ਇੱਕ ਜਾਨਵਰ ਨਾਲ ਤੁਲਨਾ ਕਰਨੀ ਆਪਣੇ ਉਮੀਦਵਾਰ ਦੀ, ਕਿੱਦਾਂ ਦੀ ਸਿਆਣਪ। ਚੌਥੀ ਚੀਜ਼, ਰਾਤ ਦੇ ਗਿਆਰਾਂ ਵਜੇ ਬੱਚੇ ਬਾਹਰ ਆਏ ਨੇ, ਤੁਸੀਂ ਜੂੜਾ ਫੜ ਕੇ ਪੁੱਛਦੇ ਹਾਂ ਵੀ ਕਿੱਧਰ ਚੱਲੇ ਹੋ, ਉਹਨਾਂ ਦੇ ਤੁਸੀਂ ਵਿਅੰਗ ਕੱਸ ਰਹੇ ਹੋ, ਟਿੱਪਣੀ ਕਰ ਰਹੇ ਹੋ ਤੁਸੀਂ। ਇਹ ਚੀਜ਼ਾਂ ਸਾਰੀਆਂ ਕਾਊਂਟ ਕਰਦੀ ਹੈ। ਸੋਸ਼ਲ ਮੀਡੀਆ ਤੇ ਕਹਿੰਦਾ ਤੁਸੀਂ ਮੈਨੂੰ ਗੱਲ ਗੱਲ ਨੂੰ ਮੂੰਹ ਚ ਕੱਢੋ ਤਾਂ ਤੁਹਾਨੂੰ ਪਿੰਡੋਂ ਕੱਢਣ ਨੂੰ ਤਿਆਰ ਬੈਠੇ ਆ, ਤੇ ਸੋਸ਼ਲ ਮੀਡੀਆ ਮਿੰਟੋ ਮਿੰਟ ਹੀ ਆ ਜਾਂਦਾ ਸਾਹਮਣੇ। ਇਸ ਕਰਕੇ ਰਾਜਾ ਵੜਿੰਗ। ਦੂਸਰੇ ਪਾਸੇ ਜਿਹੜੀ ਗੱਲ ਬਾਜਵੇ ਨੇ ਕਹੀ ਸੀ ਪਿੱਛੇ, ਜਿਹਨੂੰ ਪਤਾ ਹੋਊਗਾ, ਚੰਨੀ ਨੂੰ ਮੁੱਖ ਮੰਤਰੀ ਬਣਾਉਣ ਲੱਗੇ।
ਤੇ ਬਾਜਵੇ ਦਾ ਬਿਆਨ ਸੀ, ਜੇ ਡਰਬੀ ਘੋੜਿਆਂ ਦੇ ਵਿੱਚ ਤੁਸੀਂ ਲਿਆ ਕੇ ਖੋਤੇ ਖੜੇ ਕਰ ਦਿਓਗੇ, ਗਧੇ ਖੜੇ ਕਰ ਦਿਓਗੇ, ਤੇ ਫਿਰ ਹਸ਼ਰ ਪਾਰਟੀ ਦਾ ਮਾੜਾ ਹੋਊ। ਲੇਕਿਨ ਅਗਲਾ ਖੜੇ ਕੀਤੇ, ਅਗਲਾ ਨੇ ਮੁੱਖ ਮੰਤਰੀ ਬਣਾਇਆ ਚੰਨੀ ਨੂੰ। ਹੁਣ ਇਸ ਕਰਕੇ ਜਿਹੜਾ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਕਾਊਂਟ ਕਰਦੀਆਂ ਨੇ। ਲੇਕਿਨ ਮੈਂ ਫੇਰ ਵੀ ਕਹੂੰਗਾ ਵੀ ਇਹ ਪੰਥਕ ਹਲਕਾ ਸੀਗਾ ਤੇ ਇੱਥੋਂ ਅੱਠ ਵਾਰੀ ਅਕਾਲੀ ਉਮੀਦਵਾਰ ਚੌਦਾਂ ਜਿੱਤਿਆ ਹੁਣ ਤੱਕ, ਸਿਰਫ ਤਿੰਨ ਵਾਰੀ ਕਾਂਗਰਸ ਜਿੱਤੀ, ਸਿਰਫ ਤਿੰਨ ਵਾਰੀ। ਇਸ ਕਰਕੇ ਇਹਨੂੰ ਅਸੀਂ ਇਹ ਨਹੀਂ ਗੱਲ ਕਹਿ ਸਕਦੇ ਵੀ ਇਹ ਸੈਮੀ ਫਾਈਨਲ ਉਹਨਾਂ ਲਈ ਹੋਊਗਾ। ਨਹੀਂ, ਦੋ ਹਜ਼ਾਰ ਸਤਾਈ ਚ ਬੜਾ ਕੁਝ ਹੋਏਗਾ। ਆਉਣ ਦਿਓ ਦੋ ਹਜ਼ਾਰ ਸਤਾਈ ਤੁਸੀਂ ਜੀ। ਜੀ।